ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਜਸਰੌਰ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਗਾਵਾਂ ਤੇ ਇੱਕ ਆ ਬੂਰੀ ਝੋਟੀ ਤੁਹਾਨੂੰ ਦਿਖਾਉਣੀ ਹੈ। ਕਾਫੀ ਖੂਬਸੂਰਤ ਆ, ਮੂੰਹਾਂ ਵੀ ਜਿਹੜੀ ਆ ਦੰਦਾਂ 'ਚ ਹੀ ਆ ਹਾਲੇ।
ਚੌਗੀ।
ਤੇ ਤਿੰਨ ਗਾਵਾਂ ਤੁਹਾਨੂੰ ਇੱਦਾਂ ਤੁਹਾਨੂੰ ਦਿਖਾਉਣੀਆਂ ਵਾ, ਚੰਗੇ ਦੁੱਧ ਵਾਲੀਆਂ ਤੁਹਾਨੂੰ ਦਿਖਾਵਾਂਗੇ। ਆਹ ਦੇਖ ਸਕਦੇ ਜੀ, ਗੱਭਣਾਂ ਵਾ ਦੋ ਗਾਵਾਂ, ਚੰਗੀਆਂ ਤਿਆਰ ਹੁੰਦੀਆਂ ਵੀ ਗੱਭਣ ਆ, ਤੇ ਇੱਕ ਆਹ ਵੀ ਜਰਸੀ ਗੱਭਣ ਆ ਤੇ ਇੱਕ ਜਰਸੀ ਸੂਈ ਆ। ਆ ਸਾਰੀਆਂ ਜਰਸੀ ਕ੍ਰੋਸ ਆ ਤੇ ਇੱਕ ਆ ਬੂਰੀ ਝੋਟੀ ਆ ਜਿਹੜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਹਰਪ੍ਰੀਤ ਜੀ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ, ਤੁਸੀਂ ਸੁਣਾਓ?
ਸਭ ਠੀਕ ਠਾਕ ਜੀ। ਵੇਖ ਗਿਆ ਉਦਣ ਵਾਲਾ ਮਾਲ ਫਿਰ?
ਹਾਂਜੀ ਹਾਂਜੀ, ਵੇਖਿਆ ਜੀ ਉਧਰ ਵਾਲਾ ਮੈਂ।
ਠੀਕ, ਕਿੰਨੇ ਕਾ ਫੋਨ ਫਾਨ ਉੱਧਰ?
ਉਹ ਬਹੁਤ ਫੋਨ ਆਏ, ਉਹ ਤੋਂ ਮਗਰੋਂ ਵੀ ਗਾਈਆਂ ਵਾ ਕਾਫੀ ਆ ਕੇ ਵੇਖੀਆਂ।
ਠੀਕ ਠੀਕ ਹੈ, ਮਤਲਬ ਵੱਡੀਆਂ ਗਾਵਾਂ ਦੀ ਡਿਮਾਂਡ ਹੈਗੀ ਆ।
ਹਾਂਜੀ, ਹੈਗੀ ਹੈ, ਹੈਗੀ ਹੈ ਡਿਮਾਂਡ।
ਉਦਣ ਵੀ ਆਪਣੀਆਂ ਸਾਰੀਆਂ ਪੰਜੀ ਤੀਹ ਲੀਟਰ ਵਾਲੀਆਂ ਹੀ ਆ ਨਾ।
ਹਾਂਜੀ ਹਾਂਜੀ।
ਤੇ ਚਲੋ ਨਾਮ ਦੱਸ ਦਿਓ ਕਰੀ।
ਨਾਮ ਗੁਰਲਾਲ ਸਿੰਘ, ਪਿੰਡ ਜਸਰਾਉਰ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ। ਤੇ ਫੋਨ ਨੰਬਰ ਇੱਕ ਵਾਰੀ ਬੋਲ ਦਿਓ।
ਛਿਆਸੀ ਨੌ ਤਰਾਨਵੇਂ ਚੌਦਾਂ ਛੇ ਬਤਾਲੀ।
ਠੀਕ ਆ। ਤੇ ਸ਼ੁਰੂਆਤ ਫਿਰ ਆ ਬੂਰੀ ਝੋਟੀ ਤੋਂ ਹੀ ਕਰ ਲਈਏ। ਕਾਫੀ ਖੂਬਸੂਰਤ ਆ ਜਿਹੜੀ ਨੀਲੀ ਬੂਰੀ ਆ, ਨਿਸ਼ਾਨੀਆਂ ਜਿਹੜੀਆਂ ਸਾਰੀਆਂ ਹੀ ਪੂਰੀਆਂ ਵਾ ਇਹਦੇ 'ਚ। ਕਿੰਨਵਾਂ ਸੂਆ ਵੀਰ ਜੀ ਇਹਦਾ?
ਪਹਿਲਾ ਸੂਆ ਜੇ, ਚਾਰ ਦੰਦ ਜੇ ਮੂੰਹ ਤੋਂ।
ਅੱਛਾ, ਮੂੰਹ ਚਾਰ ਦੰਦ ਆ।
ਹਾਂਜੀ, ਅੱਜ ਅੱਠ ਕੁ ਦਿਨ ਹੋਏ ਜੇ ਸੂਈ ਨੂੰ ਤੇ ਅੱਠ ਕਿਲੋ ਦੁੱਧ ਹੋਊਗਾ।
ਅੱਛਾ, ਤਿਆਰ ਜਿਹੜਾ ਬਿਲਕੁਲ।
ਹਾਂਜੀ, ਦੰਦ ਵਿਖਾ।
ਤੇ ਕਿੰਨਾ ਕੁ ਚਵਾਈ ਜਾਊਗੀ?
ਦੁੱਧ ਦਸ ਗਿਆਰਾਂ ਕਿਲੋ ਚਵਾਜੂ ਆਰਾਮ ਨਾਲ।
ਠੀਕ ਆ।
ਹਾਂਜੀ, ਕੀਤੇ ਆ ਉਹ ਖਰਾਬ ਹੀ ਦਿੰਦੇ।
ਤੇ ਦੰਦ ਚੈੱਕ ਕੀਤੇ ਤੁਸੀਂ ਉਸ ਤਰ੍ਹਾਂ ਆਪ? ਕੋਸ਼ਿਸ਼ ਕਰਦੇ ਆ ਜੇ ਮੂੰਹ ਫੜਾ ਲਿਆ ਇਹਨੇ ਤੇ। ਆਹ ਦੇਖ ਸਕਦੇ ਜੀ, ਹੈਗੀ ਜਿਹੜੀ ਚਾਰ ਦੰਦ ਆ। ਸਾਈਡ ਵਾਲੇ ਜਿਹੜੇ ਖਲੋਤੇ, ਆਹ ਦੇਖ ਸਕਦੇ ਜੀ, ਸਾਈਡ ਵਾਲੇ ਜੇ ਉਤਰਾ ਹੀ ਆ ਜਿਹੜੇ। ਆਹ ਦੇਖ ਸਕਦੇ ਜੇ, ਛੋਟੇ ਦੰਦ ਆ ਬਾਕੀ। ਚਲੋ ਜੀ, ਤੋਰੋ ਹਾਂ ਇੱਕ। ਇਹ ਬਾਕੀ ਸਾਈਡ ਵਾਲੇ ਛੋਟੇ ਆ ਤੇ ਚਾਰ ਦੰਦ ਜਿਹੜੇ ਵੱਡੇ ਪੂਰੇ। ਬਾਕੀ ਫਿਰ ਵੀ ਆਪ ਆਣ ਕੇ ਕੋਈ ਚੰਗੀ ਤਰ੍ਹਾਂ ਵੇਖ ਲੇ। ਦੁੱਧ ਇਹਦੇ ਕੋਲ ਮੌਕੇ ਤੇ ਜਿਹੜਾ ਅੱਠ ਲੀਟਰ ਤਿਆਰ ਦੱਸਦੇ ਆ ਤੇ ਦਸ ਗਿਆਰਾਂ ਲੀਟਰ ਜਿਹੜਾ ਕਹਿੰਦੇ ਚਵਾਈ ਜਾਊਗੀ। ਬਾਕੀ ਸੋਹਣੀ ਝੋਟੀ ਆ, ਪਹਿਲਾ ਸੂਆ ਤੇ ਥਣ ਵੀ ਚੰਗਾ ਲੱਗਾ ਇਹਦੇ ਕੋਲ।
ਠੰਡੀ ਬੜੀ ਜੇ, ਇਦਾਂ ਬਹਿ ਜਾਓ ਭਾਵੇਂ, ਭਾਵੇਂ ਪਿੱਛੋਂ ਦੀ ਬਹਿ ਜਾਓ, ਕੋਈ ਗੱਲ ਹੀ ਨਹੀਂ, ਜਿੱਧਰੋਂ ਦੀ ਮਰਜ਼ੀ ਬਹਿ ਜਾਓ, ਕੋਈ ਚੱਕਰ ਹੀ ਨਹੀਂ।
ਆਹ ਦੇਖ ਸਕਦੇ, ਠੰਡੀ ਧੀਰੀ ਆ ਜਿਹੜੀ। ਠੀਕ ਹੈ। ਤੇ ਕਿੰਨਾ ਫਿਰ ਇਹਦਾ ਮੁੱਲ?
ਮੁੱਲ ਤੇ ਇਹਦਾ ਜਿੰਨਾ ਮਰਜ਼ੀ ਕਰ ਲਈਏ ਥੋੜਾ ਵਾ ਤੇ ਮੁੱਲ ਨੱਬੇ ਹਜ਼ਾਰ ਪਚਾਸੀ ਦੇ ਦਾਂਗੇ।
ਹਾਂਜੀ, ਪਚਾਸੀ ਹਜ਼ਾਰ ਦੀ।
ਹਾਂਜੀ, ਕੋਈ ਗੱਲ ਨਹੀਂ, ਕਰ ਦਾਂਗੇ ਮਾਨਤਾਨ।
ਮੌਕੇ ਤੇ ਹੋਰ ਕਰ ਦੋਗੇ ਮਨ? ਕੋ ਫੋਨ ਲਾਵੇ ਇੱਕ ਵਾਰੀ ਹਨਾ, ਖੁੱਲ੍ਹਾ ਹੀ ਕਰੋਗੇ?
ਫੋਨ ਲਾਵੇ, ਕੋਈ ਗੱਲ ਨਹੀਂ, ਕਰ ਦਾਂਗੇ। ਬਾਕੀ ਝੋਟੀ ਵੇਖ ਕੇ ਕੋਈ ਮੁੱਲ ਲਾਵੇ, ਮੋੜ ਦੇਣੀ।
ਠੀਕ ਹੈ ਜੀ, ਠੀਕ ਹੈ।
ਹਾਂਜੀ,
ਤੇ ਹੁਣ ਆ ਜਿਹੜੀ ਆ ਗਈ ਆਪਣੇ ਕੋਲ ਗਾਵਾਂ 'ਚ ਜਿਹੜੀ ਆ ਪਹਿਲੇ ਨੰਬਰ ਤੇ ਹੀ ਆ, ਇਹ ਗੱਭਣ ਆ ਜੇ ਤੇ ਥਣ ਤੇ ਦੇਖ ਸਕਦੇ ਜੀ।
ਕਾਫੀ ਕਮਾਲ ਦਾ ਥਣ ਤੇ ਮਿਲਕ ਮੇਨ ਵੀ ਚੰਗੀ ਲੱਗੀ ਆ। ਕਿੰਨਵਾਂ ਸੂਆ ਵੀਰ ਜੀ ਇਹਦਾ?
ਇਹ ਦੂਜਾ ਸੂਆ ਜੇ, ਮੂੰਹੋਂ ਛੇ ਦੰਦ ਜੇ, ਕੰਨੀਆਂ ਬਰਾਬਰ ਦਹੀਂ ਕਰਨ।
ਅੱਛਾ ਅੱਛਾ, ਮੂੰਹ ਛੇ ਦੰਦ ਆ।
ਹਾਂਜੀ।
ਤੇ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਦੁੱਧ ਇਹ ਗਰਮੀ ਦਾ ਮੌਸਮ ਹੈ, ਆਪਣੇ ਹਿਸਾਬ ਨਾਲ ਲਾ ਲੇ ਕਿੰਨਾ ਚੋ ਸਕਦਾ ਇਹ ਤੋਂ। ਘਰ ਵਾਲੇ ਕਹਿੰਦੇ ਵੀ ਅਸੀਂ ਸਤਾਈ ਅਠਾਈ ਕਿਲੋ ਪਹਿਲੇ ਸੂਏ ਚੋਇਆ ਵਾ।
ਅੱਛਾ ਅੱਛਾ
ਉਹ ਕੋ ਵੀਰ ਆਪਦੀ ਸਮਝ ਨਾਲ ਵਾਲੇ ਵੀ ਇਹਨੇ ਸਤਾਈ ਅਠਾਈ ਦੇਣਾ, ਤੀਹ ਦੇਣਾ, ਪੰਜੀ ਦੇਣਾ, ਵੀਹ ਦੇਣਾ।
ਅੱਛਾ, ਲਿਆ ਖੋਲੋ ਹਾਂ, ਨਾਲ ਇਹਦੇ ਵੀ ਦੰਦ ਚੈੱਕ ਕਰਾ ਦਈਏ ਆਪਾਂ।
ਹਾਂਜੀ।
ਇਹ ਲੱਗਦੇ ਨਹੀਂ ਵੇਖਣ ਨੂੰ ਦੂਜਾ ਸੂਆ ਹੋਊਗੀ ਜਾਂ ਛੇ ਦੰਦ।
ਨਹੀਂ, ਪਰ ਹੈ ਦੂਜਾ ਸੂਆ, ਆਪਾਂ ਦੰਦ ਵਿਖਾ ਦੇਣੇ ਹੁੰਦੇ ਨੇ।
ਅੱਛਾ,
ਹਾਂਜੀ। ਆਹ ਵੇਖ ਲਓ, ਕੰਨੀਆਂ 'ਚ ਰਹਿੰਦੀਆਂ ਬਰਾਬਰ ਹੋਣ ਵਾਲੀ।
ਆਹ ਦੇਖ ਸਕਦੇ ਜੇ, ਸੈਰ ਵਾਲੇ ਦੰਦ ਚੰਗੀ ਤਰ੍ਹਾਂ ਦਿਖਾ ਦਈਏ ਇੱਕ, ਬਰਾਬਰ ਨਹੀਂ ਕੀਤੇ ਜੇ ਇਹਨੇ। ਆਹ ਸਾਫ਼ ਕਰਦਾ ਚੰਗੀ ਤਰ੍ਹਾਂ। ਆਹ ਦੇਖ ਸਕਦੇ ਜੇ, ਬਰਾਬਰ ਦਈ ਆ ਕਰਨਾ, ਅੱਧੇ ਅੱਧੇ ਹੀ ਆ ਜੇ, ਜਵਾਨ ਨਹੀਂ ਹੋਈ ਪੂਰੀ।
ਇੱਧਰੋਂ
ਠੀਕ ਹੈ, ਬਾਕੀ ਚੰਗੀ ਤਿਆਰ ਹੁੰਦੀ ਆ, ਅਜੇ ਦਿਨ ਲੈ ਜਾਣੇ ਇਹਨੇ ਸੂਣ ਚ। ਉਹ ਤਰ੍ਹਾਂ ਇਹ ਆ ਵੀ ਕੱਦ ਕਾਠ ਦੀ ਚੰਗੀ ਆ ਤੇ ਹੈਗੀ ਵੀ ਕ੍ਰੋਸ ਪੰਚ ਆ। ਆਹ ਦੇਖ ਸਕਦੇ ਜੀ, ਚੰਗਾ ਹਵਾਨਾ ਤਿਆਰ ਕਰਨਾ ਇਹਨੇ।
ਅਜੇ ਢਿੱਲਾਂ ਵੇਖੋ ਕਿੰਨੀਆਂ ਵਾ ਨੇ।
ਠੀਕ ਆ, ਕਿੰਨਾ ਰੱਖਣਾ ਇਹਦਾ ਮੁੱਲ ਫਿਰ ਆਪਾਂ?
ਹਾਂਜੀ। ਮੁੱਲ ਨੱਬੇ ਪਚਾਸੀ ਜੋ ਮਰਜ਼ੀ ਕਰੀ ਜੀ, ਅੱਸੀ ਹਜ਼ਾਰ ਦੀ ਦੇ ਦਾਂਗੇ।
ਅੱਸੀ ਹਜ਼ਾਰ ਦੀ ਦੇ ਦੋਗੇ, ਬਾਕੀ ਛੋਟ ਛਾੜ ਵਿੱਚੋਂ ਕਰ ਦੋਗੇ।
ਕੋਈ ਗੱਲ ਨਹੀਂ, ਹੋਰ ਮਾਨਤਾਨ ਕਰ ਦਾਂਗੇ ਕੋਈ ਭੈਣ ਭਰਾ ਫੋਨ ਲਾਵੇ, ਕੋਈ ਗੱਲ ਨਹੀਂ ਕਰ।
ਕੋ ਫੋਨ ਲਾਵੇ ਖੁੱਲਾ ਖੁੱਲਾ ਹੋ ਜੂ ਮਾਨਤਨ।
ਹਾਂਜੀ।
ਤੇ ਇੱਕ ਆ ਵੀ ਜਰਸੀ ਤੁਹਾਨੂੰ ਦਿਖਾਉਣੀ, ਚੰਗੇ ਕੱਦ ਕਾਠ ਵਾਲੀ।
ਇਹ ਫਾਰਮ ਚੋਂ ਲਈ ਜੇ, ਇਹਦੇ ਮੇਰੇ ਸਾਹ ਟੈਗ ਵੀ ਲੱਗਾ ਹੋਣਾ ਜੇ ਮੈਂ ਫਾਰਮ ਦਾ ਇੱਧਰ ਲੱਗਾ ਜਾ ਸਤਾਈ ਨੰਬਰ।
ਅੱਛਾ, ਹਾਂ ਦੇਖ ਸਕਦੇ ਸਤਾਈ ਨੰਬਰ ਟੈਗ ਵੀ ਜਿਹੜਾ ਇਹਦੇ ਲੱਗਾ। ਠੀਕ ਹੈ ਜੀ।
ਹਾਂਜੀ।
ਤੇ ਇਹ ਕਿੰਨੇ ਕੁ ਦੁੱਧ ਵਾਲੀ ਜੇ?
ਉਹ ਉਹਨਾਂ ਦੇ ਦੱਸਣ ਮੁਤਾਬਕ ਕਹਿੰਦੇ ਵੀ ਅਠਾਰਾਂ ਉੱਨੀ ਕਿਲੋ ਪਹਿਲੇ ਸੂਏ ਚ ਹੋਇਆ ਇਹਦੇ ਕੋਲ, ਦੂਜਾ ਸੂਆ ਜੇ ਆਪਣਾ।
ਅੱਛਾ, ਠੀਕ ਆ।
ਹਾਂਜੀ।
ਤੇ ਯਾਰ ਕੀ ਕਿੰਨਾ ਚਵਾਈ ਜਾਊਗੀ?
ਗਰਮੀ ਦਾ ਮੌਸਮ ਇੰਨਾ ਚਵਾਈ ਜਾਵੇ ਬੜਾ ਵਾ, ਜੇ ਕੋਈ ਵੱਧ ਸਾਂਭ ਕਰ ਲੂ ਚਾਰ ਚੂਰ ਵਾਲਾ ਤੇ ਵੱਧ ਵੀ ਚਵਾ ਦੂਗੀ।
ਠੀਕ ਹੈ ਜੀ, ਚਲੋ ਖੋਲੋ ਹਾਂ ਫਿਰ ਤੋਰ ਦਈਏ ਇਹਨੂੰ। ਅਜੇ ਹਫ਼ਤਾ ਦਸ ਦਿਨ ਇਹਨੇ ਵੀ ਲੈ ਜਾਣੇ ਆ।
ਇਹਦੇ ਬਾਰਾਂ ਤਰੀਕ ਨੂੰ ਦਿਨ ਪੂਰੇ ਹੁੰਦੇ ਜੀ।
ਠੀਕ ਆ,
ਹਾਂਜੀ।
ਬਾਕੀ ਸੋਹਣੀ ਜਰਸੀ ਆ, ਪੰਜਾਬ ਵਾਲੀ ਜਰਸੀ, ਚੰਗੇ ਕੱਦ ਕਾਠ ਵਾਲੀ ਹੈ। ਐਚ ਐਫ ਗਾਵਾਂ ਵਰਗਾ ਕੱਦ ਆ ਜਿਹੜਾ ਇਹਦਾ। ਥਣਾਂ ਦਾ ਸਾਈਜ਼ ਗੈਪ ਵੀ ਜਿਹੜਾ ਇਹਦਾ ਚੰਗਾ, ਦੂਰ ਦੂਰ ਜਿਹੜਾ ਥਣ ਲੱਗਾ।
ਬਾਕੀ ਇਹ ਵੀ ਠੰਡੀ ਠੰਡੀ ਬੜੀ ਜੇ, ਤੇ ਥਣ ਵੀ ਹੱਥੀਂ ਚਵਾਈ ਵਾਲਾ ਵਧੀਆ ਵਾ।
ਠੀਕ ਹੈ, ਠੀਕ ਹੈ ਜੀ।
ਹਾਂਜੀ,
ਥਣ ਦਿਖਾ ਦਈਏ ਤੇ ਇੱਕ ਵਾਰੀ ਲੱਗ ਜੇ ਤਾਂ। ਆਹ ਦੇਖ ਸਕਦੇ ਜੀ, ਦੂਰ ਦੂਰ ਜਿਹੜਾ ਥਣ ਲੱਗਾ।
ਮੁੱਠ ਚੋਂ ਬਾਹਰ ਆਉਂਦੇ ਥਣ ਆ ਵੇਖ ਲਓ।
ਠੀਕ ਹੈ ਜੀ।
ਹਾਂਜੀ,
ਤੇ ਮਿਲਕ ਮੈਨੂੰ ਇਹਦੇ ਵੀ ਚੰਗੀ ਲੱਗੀ ਹੈ। ਇਹ ਚੰਗੀਆਂ ਢਿੱਲਾ ਢੁੱਲਾ ਵਾ, ਚੰਗਾ ਹਵਾਨਾ ਭਰਨਾ ਇਹਨੇ ਵੀ। ਤੇ ਇਹਦਾ ਮੁੱਲ ਵੀਰ ਜੀ ਫਿਰ?
ਮੁੱਲ ਇਹਦਾ ਸੱਠ ਹਜ਼ਾਰ ਆ, ਪਚਵੰਜਾ ਦੇ ਦਾਂਗੇ।
ਅੱਛਾ, ਪਚਵੰਜਾ ਹਜ਼ਾਰ ਦੀ ਦੇ ਦੋਗੇ, ਬਾਕੀ ਮਾਨਤਾਨ ਮੌਕੇ ਤੇ ਹੋ ਜਾਊਗਾ।
ਹਾਂਜੀ, ਹੋਰ ਕੋਈ ਗੱਲ ਨਹੀਂ, ਕਰਦਾ ਮੈਂ।
ਠੀਕ ਹੈ ਜੀ।
ਹਾਂਜੀ,
ਤੇ ਹੁਣ ਇਹ ਕਾਫੀ ਜਰਸੀ ਕ੍ਰੋਸ ਹੀ ਆ ਆਪਣੇ ਕੋਲ। ਇਹ ਸੂਈ ਸਵਾਈ ਜੇ?
ਸੂਈ ਜੇ ਇਹਨੂੰ ਅੱਠ ਨੌ ਦਿਨ ਹੋਏ ਜੇ, ਉਹ ਦੇ ਦੀ ਵੱਛੀ ਮਗਰ।
ਅੱਛਾ, ਜਰਸੀ ਵੱਛੀ ਆ ਇਹਦੇ ਮਗਰ।
ਹਾਂਜੀ,
ਕਿੰਨਾ ਜੇ ਇਹਦੇ ਕੋਲ ਦੁੱਧ ਤਿਆਰ?
ਝੂਠ ਮਾਰਨ ਵਾਲਾ ਤੇ ਤੇਰਾਂ ਚੌਦਾਂ ਹੋਊਗਾ, ਪਰ ਬਾਰਾਂ ਕਿਲੋ ਕੋ ਦੋ ਟਾਈਮ ਚੋਲੇ ਆਪਣੇ।
ਪੱਕਾ ਦੁੱਧ ਹੈਗਾ ਜਿਹੜਾ।
ਹਾਂਜੀ, ਬਾਰਾਂ ਕਿਲੋ
ਖੋਲੋ ਫਿਰ, ਤੋਰ ਦਈਏ। ਉਧਰ ਇਹ ਕਿੰਨਾ ਕੁ ਚਵਾਈ ਜਾਓ ਦੁੱਧ?
ਦੁੱਧ, ਚੌਦਾਂ ਪੰਦਰਾਂ ਕਿਲੋ ਕਾਜੂ ਆਰਾਮ ਨਾਲ।
ਠੀਕ ਹੈ ਜੀ,
ਹਾਂਜੀ, ਇਹ ਠੰਡੀ ਠੰਡੀ ਪਈ, ਕੈਮਰੇ ਵੀ ਡਰਦੀ ਥੋੜਾ ਜਿਹਾ।
ਠੀਕ ਹੈ।
ਹਾਂਜੀ, ਇਹਦਾ ਮੁੱਲ ਪੰਤਾਲੀ ਹਜ਼ਾਰ, ਬਤਾਲੀ ਦੇ ਦਾਂਗੇ।
ਤੇ ਇਹਦਾ ਮੁੱਲ? ਇਹ ਬਤਾਲੀ ਹਜ਼ਾਰ ਦੀ ਦੇ ਦੋਗੇ, ਬਾਕੀ ਛੋਟ ਛਾੜ ਮੌਕੇ ਤੇ ਹੋਰ ਹੋ।
ਕੋਈ ਗੱਲ ਨਹੀਂ, ਹੋਰ ਕਰ ਦਾਂਗੇ।
ਠੀਕ ਹੈ ਜੀ। ਤੇ ਠੀਕ ਹੈ, ਤੇ ਠੀਕ ਹੈ ਜੀ, ਹੋਰ ਕੁਛ ਕਹਿਣਾ ਫਿਰ?
ਹਾਂਜੀ, ਕੋਈ ਫੋਨ ਲਾਵੇ, ਕੋਈ ਗੱਲ ਨਹੀਂ। ਹਾਂਜੀ, ਬਾਅਦ ਜੀ।
ਬਾਕੀ ਇਹ ਆ ਕਿ ਦੋ ਸੂਈਆਂ ਦੋ ਗੱਭਣਾਂ ਵਾ ਇੱਥੇ।
ਹਾਂਜੀ, ਆਪਣੀ ਤਸੱਲੀ ਕਰਕੇ ਲਓ, ਸਾਡੇ ਕੋਲ ਲੈਣੀ, ਕਿਸੇ ਕੋਲ ਵੀ ਲੈਣੀ ਆ, ਆਪਦੀ ਤਸੱਲੀ ਕਰਕੇ ਲਓ।
ਹਾਂਜੀ, ਠੀਕ ਹੈ ਜੀ।
ਹਾਂਜੀ,
ਆਪਣੀ ਸਮਝਣਾ, ਆਪਣੀ ਮਰਜ਼ੀ ਨਾਲ ਵੇਖ ਚਾਖ ਕੇ ਚਵਾਈ ਕਰ
ਇੱਕ ਉਹ ਸਾਡੀ ਮੱਝ ਹੈਗੀ ਹੋਰ, ਅੱਠਾਂ ਮਹੀਨੇ ਦੀ
ਕੇ। ਇੱਕ ਆ ਮੱਝ ਜਿਹੜੀ ਕਹਿੰਦੇ ਐਂਡ ਤੇ ਰਹਿ ਗਈ ਆ ਵਿਖਾਉਣ ਵਾਲੀ, ਇਹ ਵੀ ਦਿਖਾ ਦਈਏ ਤੁਹਾਨੂੰ। ਦੱਸ ਦਈਏ ਵੀਰ ਜੀ ਇਹਦੇ ਬਾਰੇ।
ਇਹ ਸਾਡੀ ਘਰ ਦੀ ਝੋਟੀ ਹੈ।
ਅੱਛਾ।
ਹਾਂਜੀ, ਇਹ ਦੂਜੇ ਸੂਏ ਸੂਣੀ ਹੈ ਐਤਕਾਂ, ਇਹ ਪਹਿਲੇ ਸੂਏ ਨੌ ਦਸ ਕਿਲੋ ਦੁੱਧ ਦਿੰਦੀ ਰਹੀ ਜੀ, ਤੇ ਇਹ ਅੱਠਾਂ ਮਹੀਨਿਆਂ ਚੋਂ ਦੋ ਚਾਰ ਦਿਨ ਇਹਦੇ ਘੱਟ ਜੀ।
ਅੱਛਾ, ਠੀਕ ਆ।
ਹਾਂਜੀ, ਦੋ ਮਹੀਨੇ ਖੜਦੀ ਹੈ।
ਅੱਛਾ, ਅਜੇ ਦੋ ਮਹੀਨੇ ਖੜਦੀ ਆ। ਠੀਕ ਆ।
ਹਾਂਜੀ
ਤੇ ਤੋਰ ਦੋ ਹਾਂ ਇੱਕ ਵਾਰੀ ਇਹਨੂੰ। ਦੋ ਸਵਾ ਦੋ ਮਹੀਨੇ ਅਜੇ ਇਹਨੇ ਲੈ ਜਾਣੇ ਆ। ਤੇ ਹੁਣ ਦੁੱਧ ਛੱਡਤੀ ਪੂਰੀ ਫਿਰ?
ਹਾਂਜੀ ਹਾਂਜੀ ਦੁੱਧੋਂ ਛੱਡਤੀ ਜੀ ਹੁਣ।
ਠੀਕ ਆ।
ਹਾਂਜੀ,
ਤੇ ਦੂਸਰਾ ਸੂਆ ਜਿਹੜਾ ਇਹਨੇ ਸੂਣਾ ਹੈ।
ਇਹਨੂੰ ਪੰਦਰਾਂ ਕੁ ਦਿਨ ਹੋਏ ਦੁੱਧੋਂ ਛੱਡੀ ਨੂੰ ਜੀ।
ਠੀਕ ਆ।
ਹਾਂਜੀ, ਗਰਮੀ ਕਰਕੇ ਤੁਹਾਨੂੰ ਪਤਾ ਵਾ, ਪੱਠੇ ਪੁੱਠੇ ਮੁੱਕ ਗਏ ਤਾਂ ਕਰਕੇ।
ਉਹ ਤਰ੍ਹਾਂ ਇਹ ਆ ਕਿ ਵੀਰ ਜੀ ਉਹਨਾਂ ਨੇ ਸਾਂਭੀ ਸਾਂਭੀ ਚੰਗੀ ਆ, ਰਾਜੀ ਆ ਜਿਹੜੀ। ਲੈ ਜਾ ਜੀ।
ਕਿੰਨਾ ਫਿਰ ਵੀਰ ਜੀ ਇਹਦਾ ਮੁੱਲ?
ਇਹਦਾ ਮੁੱਲ ਪੈਂਹਠ ਹਜ਼ਾਰ ਜੇ, ਸੱਠ ਦੀ ਦੇ ਦਾਂਗੇ।
ਇਹ ਸੱਠ ਹਜ਼ਾਰ ਦੀ ਦੇ ਦੋਗੇ।
ਹਾਂਜੀ,
ਠੀਕ ਹੈ ਜੀ। ਤੇ
ਉਹ ਆਪਦੇ ਥਣ ਪਾਸ ਕਰ ਲਏ, ਕੋਈ ਚੱਕਰ ਹੀ ਨਹੀਂ, ਆਪਾਂ ਚੋਂਦੇ ਰਹੇ ਹਾਂ ਪਹਿਲੇ ਤੋਂ।
ਠੀਕ ਹੈ ਜੀ, ਠੀਕ ਹੈ।
ਹਾਂਜੀ
ਤੇ ਬਾਕੀ ਕੋਈ ਵੀਰ ਇੱਥੇ ਆਣ ਕੇ ਆਪਣੀਆਂ ਵੇਚ ਚਾਖ ਕੇ ਪਸੰਦ ਕਰਕੇ ਖੜੇ ਜੀ।
ਹਾਂਜੀ ਹਾਂਜੀ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।